ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਜਿਹੜੀਆਂ ਕਲੈਕਸ਼ਨਾਂ ਨੇ, ਉਹਨਾਂ ਦੇ ਫੈਬਰਿਕ ਦੀ ਡਿਟੇਲ ਤੇ ਬਾਕੀ ਡਿਸਕ੍ਰਿਪਸ਼ਨ ਮੈਂ ਕੋਸ਼ਿਸ਼ ਕਰਾਂਗੀ ਸਭ ਦੀ ਦੱਸ ਦਿਆਂ। ਅਗਰ ਰਹਿ ਜਾਏ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਫਸਟ ਕਲੈਕਸ਼ਨ ਜਿਹੜੀ ਆਈ ਹੈ ਜੀ, ਇਹ ਤੁਹਾਨੂੰ ਜੋਰਜੱਟ ਲਖਨਵੀ ਜਿਹੜਾ ਜਾਲ ਵਰਕ ਹੁੰਦਾ ਹੈ, 2.5 ਮੀਟਰ ਦੀ ਸ਼ਰਟ ਦਾ ਫੈਬਰਿਕ ਮਿਲੇਗਾ, ਬਾਟਮ ਪਲੇਨ ਆਏਗਾ ਜੋਰਜੱਟ ਦਾ, ਦੁਪੱਟਾ ਜਿਹੜਾ ਉਹ ਸ਼ਿਫੋਨ ਦਾ ਆਏਗਾ। 800 ਰੁਪਏ ਦਾ ਰੇਟ ਹੈ। ਇਹਦੇ ਵਿੱਚ ਰੰਗ ਜਿਹੜੇ ਨੇ 16 17 ਹੈਗੇ ਨੇ ਤੇ ਜਿਹੜਾ ਰੇਟ ਇਹਦਾ ਉਹ 800 ਰੁਪਏ ਹੈ, ਸ਼ਿਪਿੰਗ ਚਾਰਜਸ ਫ੍ਰੀ ਨੇ। ਰੰਗ ਸਾਰੇ ਅਵੇਲੇਬਲ ਨੇ। ਜੋਰਜੱਟ ਦਾ ਫੈਬਰਿਕ ਮਿਲੇਗਾ ਤੁਹਾਨੂੰ ਇਸ ਸੂਟ ਦੇ ਵਿੱਚ। ਖੀਨ ਖਾਬ ਦਾ ਟ੍ਰੈਂਡ ਬਹੁਤ ਹੈ। ਖੀਨ ਖਾਬ ਦੇ ਟ੍ਰੈਂਡ ਵਿੱਚ ਬਹੁਤ ਨਵੇਂ ਨਵੇਂ ਰੰਗ ਆਏ ਨੇ ਜੀ। ਇਹ ਜਿਹੜਾ ਸੂਟ ਤੁਹਾਨੂੰ 950 ਦਾ ਟੌਪ ਐਂਡ ਬਾਟਮ the collection ਮਿਲ ਜੇਗੀ। ਖੀਨ ਖਾਬ ਬਰੋਕਟ ਦਾ ਸ਼ਰਟ ਦਾ ਫੈਬਰਿਕ ਮਿਲੇਗਾ, ਬਾਟਮ ਪਲੇਨ ਮਿਲੇਗਾ, ਸਿਲਕ ਦਾ, ਪਿਓਰ ਸਿਲਕ ਦਾ 2.5 ਮੀਟਰ ਦਾ ਤੁਹਾਨੂੰ ਫੈਬਰਿਕ ਉਹਦਾ ਮਿਲੇਗਾ। ਇਹ ਜਿਹੜੇ ਕਰੇਪ ਵਿੱਚ ਅੰਬੀ ਡਿਜ਼ਾਈਨ ਵਾਲੇ ਸੂਟ ਆਏ ਨੇ ਜੀ, ਫਰੰਟ ਬੈਕ ਤੇ ਐਮਬ੍ਰੋਇਡਰੀ ਹੈ, ਬਾਟਮ ਪਲੇਨ ਆਏਗਾ ਕਰੇਪ ਦਾ, 1270 ਰੁਪਏ ਦਾ ਰੇਟ ਹੈ। ਟੌਪ ਐਂਡ ਬਾਟਮ the collection ਹੈ, ਚਾਰ ਰੰਗ ਨੇ। ਕਾਟਨ ਡਿਜੀਟਲ ਦੇ ਵਿੱਚ ਨੈਕ ਤੇ ਲਖਨਵੀ ਵਰਕ ਆਇਆ, ਬਾਟਮ ਚਿਕਨਕਾਰੀ ਪਲਾਜ਼ੋ ਆਏਗਾ, ਸ਼ਿਫੋਨ ਦਾ ਦੁਪੱਟਾ ਆਏਗਾ, ਡਿਜੀਟਲ ਪ੍ਰਿੰਟ ਵਾਲਾ। 1000 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ 7-8 ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਰੇਟ ਸਭ ਦੇ ਮੈਂ ਦੱਸ ਰਹੀ ਹਾਂ, ਅਗਰ ਕਿਸੇ ਦਾ ਰਹਿ ਜਾਏ ਤਾਂ ਤੁਸੀਂ ਨੰਬਰ ਤੇ ਜਾ ਕੇ ਪੁੱਛ ਲੈਣਾ। ਨੰਬਰ ਮੈਂ 6239245750 ਐਡ ਕੀਤਾ ਹੋਇਆ। ਅੱਜ ਦੀ ਵੀਡੀਓ ਵਿੱਚ ਤਾਂ ਕਾਫੀ ਕਲੈਕਸ਼ਨਾਂ ਨੇ ਜਿਹੜੀਆਂ ਟੌਪ ਐਂਡ ਬਾਟਮ ਦੀਆਂ ਨੇ। ਇਹ ਵੀ ਕੀਨ ਕਾਬ ਵਿੱਚ ਮਲਟੀ ਕਲਰ ਦੀ ਸ਼ਰਟ ਦਾ ਫੈਬਰਿਕ ਆਏਗਾ, ਬਰੋਕਟ ਦੇ ਵਿੱਚ ਬਾਹੂਬਲੀ ਡਿਜ਼ਾਈਨ ਆਉਣਗੇ, ਬਾਟਮ ਪਲੇਨ ਆਏਗਾ, ਕਰੇਪ ਦਾ ਆਏਗਾ ਤੇ ਸਿਲਕ ਦਾ ਆਏਗਾ ਬਾਟਮ। ਰੇਟ ਇਹਦਾ 1000 ਰੁਪਏ ਆ। ਟੌਪ ਐਂਡ ਬਾਟਮ the collection ਆ, ਬਾਟਮ ਪਲੇਨ ਆਏਗਾ, ਸ਼ਰਟ ਜਿਹੜੀ ਆ ਬਰੋਕਟ ਖਿਨਖਾਬ ਫੈਬਰਿਕ ਦੇ ਵਿੱਚ ਆਏਗੀ। ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਹੁੰਦਾ। 12-13 ਰੰਗ ਹੈਗੇ ਨੇ ਇਹਨਾਂ ਦੇ ਵਿੱਚ, ਸਾਰੇ ਕਲਰ ਜਿਹੜੇ ਨੇ ਅਵੇਲੇਬਲ ਨੇ। ਅੱਜ ਦੀ ਵੀਡੀਓ ਦੇ ਵਿੱਚ ਜ਼ਿਆਦਾਤਰ ਜਿਹੜੀਆਂ ਕਲੈਕਸ਼ਨਾਂ ਨੇ ਉਹ ਟੌਪ ਐਂਡ ਬਾਟਮ ਦੀਆਂ ਹੀ ਨੇ। ਇਹ ਜਿਹੜਾ ਇਹ 1380 ਦੇ ਵਿੱਚ ਤੁਹਾਨੂੰ ਸੂਟ ਮਿਲੇਗਾ, ਬਰੋਕਟ ਦੇ ਵਿੱਚ ਹੈਗਾ, ਕੀਨ ਕਾ ਓਰੀਜਨਲ ਬਰੋਕਟ ਦੇ ਵਿੱਚ। 680 ਦੇ ਵਿੱਚ ਜੋਰਜੱਟ ਦੇ ਸ਼ਰਟ ਦਾ ਫੈਬਰਿਕ 2.5 ਮੀਟਰ ਦਾ, ਫੋਇਲ ਪ੍ਰਿੰਟ ਹੋਇਆ, ਬਾਟਮ ਪਲੇਨ ਆਏਗਾ, ਰੰਗ ਚਾਰ ਨੇ, 680 ਰੁਪਏ ਰੇਟ ਹੈ। ਬਾਟਮ ਜੋਰਜੱਟ ਦਾ ਹੀ ਜਿਹੜਾ ਤੁਹਾਨੂੰ ਇਹਦਾ ਦੁਪੱਟਾ ਮਿਲੇਗਾ, ਲੈਸ ਲੱਗੀ ਹੈ ਬੜੀ ਸੋਹਣੀ। ਇਹ ਥੋੜ੍ਹੇ ਜਿਹੜੇ ਸੂਟ ਨੇ ਹੈਂਡ ਵਰਕ ਨਾਲ ਆਉਣਗੇ, ਇਹ ਥੋੜ੍ਹੀ ਰੇਂਜ ਹਾਈ ਵਾਲੇ ਨੇ। ਇਹਨਾਂ ਵਿੱਚ ਜਿਹੜਾ ਰੰਗ ਆਏ ਨੇ ਸਾਰੇ ਅਵੇਲੇਬਲ ਨੇ। ਇਹ 12,700 ਰੁਪਏ ਵਿੱਚ ਤੁਹਾਨੂੰ ਸੂਟ ਮਿਲੇਗਾ। ਰੰਗ ਜਿਹੜੇ ਨਵੇਂ ਐਡ ਕੀਤੇ, ਨਾਲ ਪੋਟਲੀ ਮਿਲੇਗੀ, ਹੈਂਡ ਵਰਕ ਵੀ ਹੈ। ਇਹ ਜਿਹੜੇ ਸੂਟ ਨੇ ਇਹ 13,700 ਵਿੱਚ ਤੁਹਾਨੂੰ ਮਿਲੇਗਾ। ਬਾਕੀ ਤੁਸੀਂ ਕੋਈ ਸੂਟ ਬਾਈ ਕਰਨਾ ਜਾਂ ਕਿਸੇ ਵੀ ਸੂਟ ਦੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ ਐਡ ਕੀਤਾ ਹੋਇਆ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.